ਇਹ ਕਰਨਲ ਸੀਡੀ ਸਿੰਘ ਕੰਬੋਜ ਨਹੀਂ, ਇਹ ਕਰਨਲ ਸੀਡੀ ਸਿੰਘ ਜੀ ਲਾਟੂ ਹੈ, ਲਾਟੂ। ਜਿਸ ਸਰ ਪਾਰਟੀ ਨੇ, ਜਿਹਦੀ ਸਰਕਾਰ ਨੇ ਇਹਨਾਂ ਦੇ ਪਿਤਾ ਜੀ ਨੂੰ ਇੰਨਾ ਜਲੀਲ ਕੀਤਾ ਹੋਵੇ, ਉਸ ਪਾਰਟੀ 'ਚ ਫੇਰੇ ਜਾ ਕੇ ਵਿੱਚ ਵੜ ਗਿਆ। ਇਹ ਤਾਂ ਜਿਹੜੀ ਪਾਰਟੀ 'ਚ ਗਿਆ, ਉਹਦਾ ਇਹਨੇ ਭੱਠਾ ਬਿਠਾਇਆ।
ਦਲ ਬਦਲੀ ਲਈ ਮਸ਼ਹੂਰ ਸੀਡੀ ਕੰਬੋਜ ਕਦੇ ਅਕਾਲੀਆਂ ਦੀ ਤਕੜੀ ਚ ਤੁਲਨ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਦੇ ਹਾਥੀ ਤੇ ਸਵਾਰੀ ਕਰਨ ਵਾਲੇ ਸੀਡੀ ਕੰਬੋਜ ਦਾ ਸਿਆਸੀ ਭਵਿੱਖ ਡਾਵਾਂਡੋਲ ਹੀ ਰਿਹਾ। ਕਦੇ ਬਸਪਾ, ਕਦੇ ਕਾਂਗਰਸ, ਕਦੇ ਆਮ ਆਦਮੀ ਪਾਰਟੀ ਅਤੇ ਹੁਣ ਅਕਾਲੀ ਦਲ 'ਚ ਘਰ ਵਾਪਸੀ ਕਰਨ ਵਾਲੇ ਸੀਡੀ ਕੰਬੋਜ ਵਿਰੋਧੀਆਂ ਦੇ ਨਿਸ਼ਾਨੇ ਤੇ ਨੇ। ਕਾਂਗਰਸ ਦੇ ਸੀਨੀਅਰ ਲੀਡਰ ਤੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਲਾਲ ਸਿੰਘ ਨੇ ਸੀਡੀ ਕੰਬੋਜ ਦੀ ਤੁਲਨਾ ਲਾਟੂ ਨਾਲ ਕਰ ਦਿੱਤੀ ਹੈ। ਜਲੰਧਰ 'ਚ ਉਹਨਾਂ ਕਿਹਾ ਕਿ ਸੀਡੀ ਕੰਬੋਜ ਲਈ ਹੁਣ ਕੋਈ ਪਾਰਟੀ ਨਹੀਂ ਬਚੀ, ਇਸ ਲਈ ਕੰਬੋਜ ਨੂੰ ਅਕਾਲੀ ਦਲ ਵਿੱਚ ਹੀ ਰਹਿਣਾ ਪਵੇਗਾ।
ਜਿੰਨਾ ਖਰਚਾ ਸਰਕਾਰੀ ਗੱਡੀ ਤੇ ਪੈਂਦਾ, ਉਸ ਤੋਂ ਘੱਟ ਖਰਚਾ ਪੈਂਦਾ ਇੱਧਰ।
ਇਹ ਜਿਹੜੀ ਸਰਕਾਰ ਦੇ ਗੱਡੀਆਂ ਉਹ ਵੇਸਟ ਹੋ ਜਾਂਦੀਆਂ?
ਨਹੀਂ, ਕੋਈ ਵੇਸਟ ਨਹੀਂ ਹੁੰਦੀ। ਸਰਕਾਰ ਨੂੰ ਬਹੁਤ ਗੱਡੀਆਂ ਦੀ ਲੋੜ ਹੈ, ਕੋਈ ਵੇਸਟ ਨਹੀਂ ਹੁੰਦੀ। ਤੁਸੀਂ ਮੈਨੂੰ ਗੱਲ ਕਰਨ ਦਿਓ, ਕੋਈ ਵੇਸਟ ਨਹੀਂ ਹੁੰਦੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜੇ ਫੋਰਚੂਨਰ ਕਿਰਾਏ ਤੇ ਲਿੱਤੀਆਂ ਇਹਨਾਂ ਨੇ ਸਰਕਾਰ ਨੂੰ?
ਕਿਰਾਏ ਤੇ ਨਹੀਂ, ਉਹਨਾਂ ਦੀਆਂ ਆਪਣੀਆਂ ਗੱਡੀਆਂ, ਉਹਨਾਂ ਨੂੰ ਪੈਸੇ ਮਿਲਦੇ ਆ। ਜਿਹੜੀ ਫੋਰਚੂਨਰ ਹੈ, ਫਰਜ਼ ਕਰੋ ਮੈਂ ਵਜ਼ੀਰ ਹਾਂ, ਮੈਂ ਆਪਣੀ ਗੱਡੀ ਵੀ ਚਲਾ ਸਕਦਾ, ਮੈਂ ਸਰਕਾਰ ਤੇ ਵੀ ਲੈ ਸਕਦਾ। ਇਹ ਡਿਊਲ ਸਿਸਟਮ ਪੁਰਾਣਾ ਹੈ, ਕੋਈ ਨਵੀਂ ਚੀਜ਼ ਨਹੀਂ ਹੈ। ਇਹ ਪੁਰਾਣਾ ਸਿਸਟਮ ਹੈ। ਪਹਿਲੇ ਵਜ਼ੀਰਾਂ ਕੋਲ ਵੀ ਇਸ ਤਰ੍ਹਾਂ ਸੀਗੀਆਂ, ਹੁਣ ਵਾਲਿਆਂ ਕੋਲ ਵੀ ਹੈਗੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜੀ ਫਾਰਚੂਨਰ ਹੈ ਔਰ ਕੈਮਰੀ ਹੈ, ਉਹਦਾ ਕੋਈ ਖਰਚੇ ਦਾ ਫਰਕ ਨਹੀਂ ਹੈ ਔਰ ਇਹ ਸਿਸਟਮ ਕੋਈ ਨਵਾਂ ਨਹੀਂ ਹੈ, ਇਹ ਪੁਰਾਣਾ ਹੈ।
ਇਹਦੇ ਲਈ ਜਿਹੜੇ ਡਰਾਈਵਰ ਰੱਖੇ ਗਏ ਉਹਨਾਂ ਨੂੰ ਤਨਖਾਹਾਂ?
ਆਪਾਂ ਕੋਈ ਹੋਰ ਚੱਜ ਦਾ ਸਵਾਲ ਪੁੱਛੋ ਜਿਹੜਾ ਕੋਈ ਕੋਈ ਗੱਲ ਹੈ। ਇਹ ਮੇਰੀ ਗੱਲ ਦੇਖੋ, ਪਹਿਲਾਂ ਮੈਨੂੰ ਮੈਨੂੰ ਗੱਲ ਕਰਨ ਦਿਓ।
ਇਹੀ ਹੈ ਜੀ ਸਰ।
ਜਿਸ ਮਕਸਦ ਵਾਸਤੇ ਮੈਂ ਪ੍ਰੈਸ ਕਾਨਫਰੰਸ ਕੀਤੀ, ਪਹਿਲਾਂ ਮੈਨੂੰ ਗੱਲ ਕਰਨ ਦਿਓ।
ਇਹ ਤੁਸੀਂ ਉਹ ਕਰੋ, ਪਰ ਜਿਹੜਾ ਇਹ ਮੁੱਦਾ ਪੰਜਾਬ
ਇਹ ਮੁੱਦਾ ਕੋਈ ਮੁੱਦਾ ਨਹੀਂ ਹੈ, ਇਹ ਕੋਈ ਨਵੀਂ ਚੀਜ਼ ਨਹੀਂ, ਇਹ ਪੁਰਾਣਾ ਸਿਸਟਮ ਚੱਲਦਾ ਆ ਰਿਹਾ, ਅੱਜ ਤੋਂ ਨਹੀਂ, ਵੀਹ ਵੀਹ ਸਾਲ ਤੋਂ ਚੱਲ ਰਿਹਾ। ਕੋਈ ਕੋਈ ਵਜ਼ੀਰ ਆਪਣੀ ਗੱਡੀ ਵੀ ਰੱਖ ਸਕਦਾ, ਹੁਣ ਨਹੀਂ, ਉੱਨੀ ਸੌ ਬਾਨਵੇਂ ਚ ਵੀ ਸੀਗਾ ਇਹ, ਅੱਸੀ ਚ ਵੀ ਸੀਗਾ, ਪਚਾਸੀ ਚ ਵੀ ਸੀਗਾ, ਹੁਣ ਵੀ ਹੈਗਾ। ਉਹ ਕੋਈ ਨਵੀਂ ਚੀਜ਼ ਨਹੀਂ ਹੈ।
ਦਰਿਆਵਾਂ ਦਾ ਜਿਹੜਾ ਗੰਦਾ ਪਾਣੀ ਆ, ਉਹਨਾਂ ਨੂੰ ਸਾਫ਼ ਕਰਨ ਦੀ ਗੱਲ ਹਜੇ ਤੱਕ ਨਹੀਂ ਕੀਤੀ ਗਈ, ਇਸ ਕਰਕੇ।
ਉਹ ਸਾਰਾ ਕੁਝ ਹੋਏਗਾ। ਜਿਹੜੇ ਕੰਮ ਵਾਸਤੇ ਮੈਂ ਪ੍ਰੈਸ ਕਾਨਫਰੰਸ ਕਰੀ ਹੈ, ਮੇਰੀ ਗੱਲ ਨਹੀਂ ਸੁਣਨੀ ਤੁਸੀਂ, ਸਿਰਫ ਆਪਣੇ ਹੀ ਸਵਾਲ ਕਰਨੇ।
ਪੰਜਾਬ ਦੇ ਲੋਕ ਮਰ ਰਹੇ ਨੇ ਪਾਣੀ ਨੂੰ ਲੈ ਕੇ।
ਮੈਂ ਮੈਂ ਕਰੂੰਗਾ, ਮੈਂ ਉਹਦੀ ਗੱਲ ਕਰੂੰਗਾ ਬਾਅਦ ਚ। ਪਹਿਲਾਂ ਮੈਂ ਜਿਹੜੇ ਕੰਮ ਵਾਸਤੇ ਆਇਆ, ਪਹਿਲਾਂ ਮੇਰੀ ਪ੍ਰੈਸ ਕਾਨਫਰੰਸ ਤੁਸੀਂ। ਹਾਂਜੀ, ਨਹੀਂ ਨਹੀਂ, ਤੁਸੀਂ ਆਪਣੀ ਬਾਈਟ ਕਰਕੇ ਚਲੇ ਜਾਓਗੇ, ਮੇਰੀ ਗੱਲ ਕਿੱਥੇ ਹੋਊਗੀ?
ਕਾਂਗਰਸ ਦੀ ਟਿਕਟ ਤੇ ਵਿਧਾਨ ਸਭਾ ਚੋਣ ਲੜਨ ਵਾਲੇ ਕੰਬੋਜ ਨੂੰ ਹੁਣ ਤੱਕ ਕਦੇ ਸਫਲਤਾ ਨਹੀਂ ਮਿਲੀ, ਬਜਾਏ ਇਸ ਦੇ ਕਿ ਉਹਨਾਂ ਤੇ ਸਿਰਫ ਪਾਰਟੀਆਂ ਦਾ ਟੈਗ ਲੱਗਿਆ। ਲਿਹਾਜ਼ਾ ਲਾਲ ਸਿੰਘ ਦਾ ਕਹਿਣਾ ਹੈ ਕਿ ਕੰਬੋਜ ਦੇ ਜਾਣ ਨਾਲ ਕਦੇ ਕੋਈ ਪਾਰਟੀ ਮਜ਼ਬੂਤ ਨਹੀਂ ਹੋਈ। ਲਾਲ ਸਿੰਘ ਨੇ ਸੀਡੀ ਕੰਬੋਜ ਦੇ ਕੱਚੇ ਚਿੱਠੇ ਫਰੋਲ ਮਾਰੇ।
ਕਾਂਗਰਸ 'ਚ ਆ ਕੇ ਕਾਂਗਰਸ ਨੇ ਇਹਨੂੰ ਬਹੁਤ ਕੁਝ ਦਿੱਤਾ। ਕਾਂਗਰਸ ਨੇ ਜਦੋਂ ਦੋ ਹਜ਼ਾਰ ਦੋ 'ਚ ਸਾਡੀ ਸਰਕਾਰ ਬਣੀ, ਕੈਪਟਨ ਸਾਹਿਬ ਨੇ ਇਸ ਨੂੰ ਹੈਲਥ ਕਾਰਪੋਰੇਸ਼ਨ ਸਿਸਟਮ ਦਾ ਚੇਅਰਮੈਨ ਬਣਾ ਦਿੱਤਾ, ਪਾਰਟੀ ਦੇ ਅੰਦਰ ਨੂੰ ਵਾਈਸ ਚੇਅਰਮੈਨ ਬਣਾ ਦਿੱਤਾ ਔਰ ਦੋ ਵਾਰ ਇਸ ਹਲਕੇ ਤੋਂ ਉਹਦੀ ਮਰਜ਼ੀ ਨਾਲ ਦੋ ਵਾਰ ਉਹਨੂੰ ਟਿਕਟ ਲਈ, ਦੋਨੋਂ ਵਾਰ ਉਹ ਹਾਰ ਗਿਆ। ਉਸ ਤੋਂ ਬਾਅਦ ਇਹ ਕਾਂਗਰਸ ਛੱਡ ਕੇ ਇਹਨੇ ਝਾੜੂ ਦਾ ਲੜ ਫੜ ਲਿਆ, ਫਿਰ ਝਾੜੂ ਵਾਲਿਆਂ ਕੋਲ ਚਲਾ ਗਿਆ, ਬਹੁਜਨ ਸਮਾਜ ਪਾਰਟੀ ਕੋਲ ਚਲਾ ਗਿਆ। ਹੁਣ ਇਹ ਫੇਰ ਸ਼੍ਰੋਮਣੀ ਅਕਾਲੀ ਦਲ ਚ ਆ ਗਿਆ। ਮੈਨੂੰ ਤਾਂ ਸ਼ਰਮ ਆਉਂਦੀ ਹੈ। ਮੈਂ ਸਮਝਦਾ ਇਹ ਕਰਨਲ ਸੀਡੀ ਸਿੰਘ ਕੰਬੋਜ ਨਹੀਂ, ਇਹ ਕਰਨਲ ਸੀਡੀ ਸਿੰਘ ਜੀ ਲਾਟੂ ਹੈ, ਲਾਟੂ। ਸਾਰੀਆਂ ਪਾਰਟੀਆਂ 'ਚ ਇਹਨੇ ਘੁੰਮ ਲਿਆ ਔਰ ਮੈਨੂੰ ਨਹੀਂ ਲੱਗਦਾ ਅੱਗੇ ਕੋਈ ਕ- ਪਾਰਟੀ ਬਚੀ ਜਿਹਦੇ 'ਚ ਇਹ ਜਾਊਗਾ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਤਾਂ ਖੁਸ਼ ਹਾਂ, ਇਹ ਸਾਡੇ ਗਲੋਂ ਲਿਹਾ, ਕਿਉਂਕਿ ਜਿਹੜੀ ਪਾਰਟੀ 'ਚ ਰਿਹਾ ਉਸਦਾ ਹਮੇਸ਼ਾ ਹੀ ਭੱਠਾ ਬਹਿ ਗਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੂੰ ਥਾਣੇ 'ਚ, ਸੀ ਆਈ ਏ 'ਚ ਜਿਹੜੇ ਪੈਂਟ ਦੇ ਨੀਚੇ ਰੱਸੀ ਬੰਨ੍ਹ ਕੇ ਚੂਹੇ ਛੱਡਤੇ, ਚੂਹੇ ਪੈਂਟ 'ਚ ਚੂਹੇ ਚੂਹੇ ਛੱਡ ਕੇ ਜਲੀਲ ਕੀਤਾ, ਜਲੀਲ। ਮੈਨੂੰ ਦੁੱਖ ਇਸ ਗੱਲ ਦਾ ਕਿ ਐਡਾ ਬੇਸ਼ਰਮ ਆਦਮੀ, ਜਿਸ ਸਰ ਪਾਰਟੀ ਨੇ, ਜਿਹਦੀ ਸਰਕਾਰ ਨੇ ਇਹਨਾਂ ਦੇ ਪਿਤਾ ਜੀ ਨੂੰ ਐਡਾ ਜਲੀਲ ਕੀਤਾ ਹੋਵੇ, ਉਸ ਪਾਰਟੀ 'ਚ ਫੇਰੇ ਜਾ ਕੇ ਵਿੱਚ ਵੜ ਗਿਆ। ਇਸ ਕਰਕੇ ਮੇਰੀ ਇਹ ਬਰਾਦਰੀ ਨਾਲ ਸੰਬੰਧਿਤ ਹੈ। ਅਸੀਂ ਸਾਰੇ ਬਰਾਦਰੀ ਵਾਲੇ ਇਸ ਗੱਲ ਤੇ ਮਹਿਸੂਸ ਕਰਦੇ ਹਾਂ, ਇਸ ਬੰਦੇ ਨੇ ਸਾਡੀ ਬਰਾਦਰੀ ਦਾ ਬੇਸ਼ਰਮੀ ਦੇ ਨਾਲ ਸਿਰ ਨੀਵਾਂ ਕੀਤਾ। ਇਹ ਸਾਡੀ ਰਿਕੁਐਸਟ ਹੈ ਵੀ ਆਪਣੇ ਆਪ ਨੂੰ ਕੰਬੋਜ ਨਾ ਲਿਖੇ, ਨਹੀਂ ਤਾਂ ਇਹਦਾ ਡੀਐਨਏ ਟੈਸਟ ਕਰਾਉਣਾ ਪਊਗਾ। ਇਹ ਕਰਨਲ ਸੀਡੀ ਸਿੰਘ ਜੀ ਦਾ ਕਦੇ ਕੁਝ ਨਹੀਂ ਬਣਨਾ। ਇਹ ਤਾਂ ਜਿਹੜੀ ਪਾਰਟੀ 'ਚ ਗਿਆ ਉਹਦਾ ਇਹਨੇ ਭੱਠਾ ਬਿਠਾਇਆ। ਅਸੀਂ ਤਾਂ ਵਾਹਿਗੁਰੂ ਦੇ ਸ਼ੁਕਰ ਕਰਦੇ ਵੀ ਸਾਡੇ ਗਲੋਂ ਲਿਹਾ, ਸਾਡਾ ਕੰਮ ਇਹਨੇ ਬਣਵਾ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਸੀਡੀ ਕੰਬੋਜ ਦੀ ਰਾਜਨੀਤਿਕ ਗਲਿਆਰਿਆਂ 'ਚ ਚਰਚਾ ਸਿਰਫ ਪਾਰਟੀ ਬਦਲਣ ਵਾਲੇ ਚਿਹਰੇ ਵਜੋਂ ਹੋ ਰਹੀ ਹੈ। ਨਾ ਤਾਂ ਉਹਨਾਂ ਨੂੰ ਬਸਪਾ ਦਾ ਹਾਥੀ ਰਾਸ ਆਇਆ, ਨਾ ਕਾਂਗਰਸ ਦੇ ਪੰਜੇ 'ਚ ਪੰਜਾ ਪਾਇਆ ਅਤੇ ਨਾ ਹੀ ਆਮ ਆਦਮੀ ਪਾਰਟੀ ਦਾ ਝਾੜੂ। ਕੰਬੋਜ ਦੇ ਹੁਣ ਫੇਰ ਅਕਾਲੀ ਦਲ 'ਚ ਜਾਣ ਦੇ ਨਾਲ ਸਿਰਫ ਤੇ ਸਿਰਫ ਅਕਾਲੀ ਦਲ ਲਈ ਆਪ ਦੇ ਆਗੂ ਸ਼ਾਮਲ ਕਰਨ ਤੋਂ ਇਲਾਵਾ ਹੋਰ ਕੁਝ ਵੀ ਦਿਖਾਈ ਨਹੀਂ ਦਿੰਦਾ। ਆਮ ਆਦਮੀ ਪਾਰਟੀ ਵੀ ਪਾਰਟੀ ਛੱਡਣ ਵਾਲਿਆਂ ਨੂੰ ਮੌਕਾ ਪ੍ਰਸਤ ਕਰਾਰ ਦੇ ਰਹੀ ਹੈ। ਅਜਿਹੇ ਵਿੱਚ ਕੰਬੋਜ ਦਾ ਸਿਆਸੀ ਪੈਂਤੜਾ ਮਹਿਜ਼ ਇੱਕ ਡਰਾਮਾ ਬਣ ਕੇ ਰਹਿ ਗਿਆ। Bureau report, D five channel Punjabi.